ਅੱਜ ਬੁਢਲਾਡਾ ਸ਼ਹਿਰ ਅੰਦਰ ਨਗਰ ਕੌਂਸਲ ਬੁਢਲਾਡਾ ਦੇ ਕਰਮਚਾਰੀਆਂ ਵੱਲੋਂ ਐਸਡੀਐਮ ਗਗਨਦੀਪ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਅੰਦਰ ਦੁਕਾਨਦਾਰਾਂ ਵੱਲੋਂ ਕੀਤੇ ਗਏ ਆਰਜੀ ਨਾਜਾਇਜ਼ ਕਬਜ਼ਿਆਂ ਨੂੰ ਢਾਉਣ ਅਤੇ ਦੁਕਾਨਾਂ ਦੇ ਬਾਹਰ ਰੱਖੇ ਨਾਜਾਇਜ਼ ਸਮਾਨ ਨੂੰ ਚੁੱਕਿਆ ਗਿਆ ਹੈ। ਇਸ ਮੌਕੇ ਸ਼ਹਿਰ ਦੇ ਕਈ ਇਲਾਕਿਆਂ ਵਿੱਚ ਦੁਕਾਨਦਾਰਾਂ ਦੀ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਆਪਸੀ ਤਕਰਾਰ ਵੀ ਦੇਖੀ ਗਈ ਹੈ। ਇਸੇ ਦੌਰਾਨ ਥਾਣਾ ਸ਼ਹਿਰੀ ਦੀ ਪੁਲਿਸ ਨੇ ਦੋਵਾਂ ਧਿਰਾਂ ਨੂੰ ਥਾਣੇ ਬੁਲਾਇਆ ਹੈ।
ਇੰਸਪੈਕਟਰ ਸਾਹਿਬ, ਅੱਜ ਜਿਹੜੀ ਇਨਕਰੋਚਮੈਂਟ ਸ਼ਹਿਰ ਦੇ ਵਿੱਚ ਹੋਈ ਹੋਈ ਹੈ, ਆਪਾਂ ਅੱਜ ਟੀਮ ਲੈ ਕੇ ਆਏ ਹਾਂ, ਕੀ ਕੁਝ ਕੀਤਾ ਜੀ ਅੱਜ?
ਹਾਂਜੀ। ਇਹ ਅਸੀਂ ਇਹ ਆਰਜੀ ਇਨਕਰੋਚਮੈਂਟ ਹੈ ਜਿਹੜੀ, ਸਾਰੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਭਾਈ ਆਪਦੀ ਇਨਕਰੋਚਮੈਂਟ, ਕਿਉਂਕਿ ਇਹ ਪਬਲਿਕ ਲਈ ਕੀਤੀ ਜਾਂਦੀ ਹੈ, ਕਿਉਂਕਿ ਪਬਲਿਕ ਨੂੰ ਪਰੇਸ਼ਾਨੀ ਆਉਂਦੀ ਹੈ, ਆਉ- ਬਾਜ਼ਾਰਾਂ 'ਚ ਆਉਂਦੇ ਨੇ ਲੋਕ, ਲੰਘਣ ਨੂੰ ਥਾਂ ਨਹੀਂ ਹੁੰਦਾ, ਵੱਧ ਟਾਈਮ ਉਹ ਵੇਸਟ ਹੁੰਦਾ, ਤਾਂ ਉਹ ਚੀਜ਼ਾਂ ਵਾਸਤੇ ਇਹ ਸਾਰਾ ਕਵਰ ਕੀਤਾ ਜਾਂਦਾ। ਕੱਲ੍ਹ ਪਹਿਲਾਂ ਇਹਦੀ ਅਨਾਉਂਸਮੈਂਟ ਕਰਾਈ ਗਈ ਸੀ, ਅੱਜ ਇਹ ਮਾਨਯੋਗ ਐਸ ਡੀ ਐਮ ਸਾਹਿਬ ਦੇ ਹੁਕਮਾਂ ਦੇ ਨਾਲ ਈਓ ਸਾਹਿਬ ਨੇ ਸਾਨੂੰ ਟੀਮ ਬਣਾ ਕੇ ਭੇਜਿਆ ਗਿਆ ਤੇ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਨੇ ਵੀ ਪੂਰਾ ਸਾਥ ਦਿੱਤਾ ਤੇ ਉਸ ਦੇ ਅਧੀਨ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਕਿਹੜਾ ਕਿਹੜੀਆਂ ਸ਼ਹਿਰ ਦਾ ਏਰੀਆ ਕੀਤਾ ਜੀ ਜਿਹੜਾ ਆਪਾਂ ਅਕਰੋਚਮੈਂਟ?
ਉਹ ਏਰੀਆ ਆਪਣੀ ਏਰੀਆ ਕਿਹੜਾ ਜਿਹੜਾ ਇਹ ਹੈਗਾ ਸਾਰਾ railway road, Ramlila ground ਤੇ ਉਧਰ ਗਾਂਵ ਪੀ ਐਨ ਵੀ ਰੋਡ ਤੇ ਉਹ ਜਿਹੜਾ ਚੌਂਕ ਮੰਡੀ ਵਾਲਾ ਜਿਹੜਾ ਹੈਗਾ ਤੇ ਆਹ ਚੁੰਗੀ ਵਾਲੀ।
ਰੇਲਵੇ ਰੋਡ ਜੀ, Ramlila ground ਜੀ, ਪੀ ਐਨ ਬੀ ਰੋਡ ਅਤੇ ਚੁੰਗੀ ਵਾਲੀ ਗਲੀ ਕਹਿੰਦੇ ਜੀ।
ਕੁਝ ਦੁਕਾਨਦਾਰ ਵੀ ਵਿਰੋਧ ਕਰ ਰਹੇ ਨੇ ਜੀ ਵੀ ਸਾਨੂੰ
ਹਾਂ, ਦੁਕਾਨਦਾਰਾਂ ਦੇ ਇੱਕ ਅਹ, ਵੀਰ ਸੀਗਾ ਥੋੜ੍ਹਾ ਜਿਹਾ ਉਹ, ਅਹ, ਜੋਸ਼ੀਲਾ ਸੀਗਾ, ਅਹ, ਛੋਟੀ ਉਮਰ ਦਾ ਸੀ। ਉਹ ਕਹਿੰਦਾ ਮੇਰੇ ਨਾਲ ਗੱਲ ਸੁਣੋ। ਮੈਂ ਕਿਹਾ ਜੀ ਸੁਣ ਲੈਣਾ ਸਾਈਡ ਤੇ। ਤਾਂ ਉਸਨੇ ਜਾਣੀ ਕਿ ਆ ਕੇ ਸੱਤ ਅੱਠ ਜਾਣੇ ਬੋਲੇ ਵੀ ਜਦੋਂ ਰੌਲ ਗਦੌਲ ਹੋ ਗਈ ਤਾਂ ਮੈਥੋਂ ਵੀ ਬੋਲਿਆ ਗਿਆ ਵੀ ਮੈਂ ਕਿਹਾ ਵੀ ਇਹ ਬਕਵਾਸ ਨਾ ਕਰੋ, ਠੀਕ ਹੈ, ਕਿਉਂਕਿ ਇਕੱਲੇ ਇਕੱਲੇ ਦੀ ਗੱਲ ਦਾ ਜਵਾਬ ਦਿੱਤਾ ਜਾ ਸਕਦਾ ਬੜੇ ਪ੍ਰੇਮ ਨਾਲ।
ਅਰੇ
ਪਰ ਉਸ ਤੋਂ ਬਾਅਦ ਉਸੇ ਸ਼ਖਸ ਦਾ ਉਹਨੂੰ ਸੈਟੀਸਫਾਈ ਵੀ ਕਰਾਇਆ ਗਿਆ, ਉਹਨੂੰ ਦੱਸਿਆ ਵੀ ਗਿਆ ਵੀ ਆਹ ਮੁਹਿੰਮ ਹੈ, ਇਹ 'ਚ ਮੇਰਾ ਡਿਊਟੀ ਹੈ, ਮੈਂ ਡਿਊਟੀ ਨਿਭਾ ਰਿਹਾ।
ਇਹ ਆਰਜੀ ਨਜਾਇਜ਼ ਕਬਜ਼ਿਆਂ ਦਾ ਜੀ ਇਹ ਜਾਰੀ ਰਹੂਗਾ ਆਪਣਾ ਸਿਸਟਮ ਅੱਗੇ?
ਬਿਲਕੁਲ ਜੀ, ਇਹ ਸਾਡੇ ਮਾਨਯੋਗ ਈਓ ਸਾਹਿਬ ਤੇ ਐਸਡੀਐਮ ਸਾਹਿਬ ਦੀ ਰਹਿਨੁਮਾਈ ਨਾਲ ਇਹ ਪੂਰਾ ਜਾਰੀ ਰਹੂਗਾ। ਇਹਨੂੰ ਟਾਈਮ ਟਾਈਮ ਤੇ ਇਸ ਨੂੰ ਕਵਰ ਅਪ ਕਰਦੇ ਰਵਾਂਗੇ ਤੇ ਅ, ਹੱਥ ਬੰਨ੍ਹ ਕੇ ਬੇਨਤੀ ਹੈ ਲੋਕਾਂ ਨੂੰ, ਪਬਲਿਕ ਨੂੰ ਕਿ ਸ਼ਹਿਰ ਵਾਸੀ ਸਾਰੇ ਸਾਥ ਦੇਣ, ਕਿਉਂਕਿ ਬੁਢਲਾਡੇ ਦੀਆਂ ਸੜਕਾਂ ਬਹੁਤ ਸੋਹਣੀਆਂ ਸੜਕਾਂ, ਵਧੀਆ ਚੌੜੇ ਬਾਜ਼ਾਰ ਤੇ ਬਹੁਤ ਸੋਹਣਾ ਲੋਕੇਸ਼ਨਾਂ ਹੈਗੀਆਂ। ਜੇ ਥੋੜ੍ਹੇ ਜਿਹੇ ਸਾਥ ਦੇ ਕੇ ਤੇ ਆਪਦੀ ਅਵੇਅਰਨੈਸ ਨਾਲ ਇਸ 'ਤੇ ਕਵਰ ਕੀਤਾ ਜਾ ਸਕਦਾ, ਇਹ ਕਿਤੇ ਵੀ ਸਾਨੂੰ ਲੋੜ ਨਾ ਪਵੇ ਤੇ ਜੋ ਲੋਕਾਂ ਦੇ ਭਲਾਈ ਦੇ ਕੰਮ ਹੋਰ ਕਰ ਸਕੀਏ, ਸਾਡੇ ਇਹਨਾਂ ਚੀਜ਼ਾਂ ਦੇ ਟਾਈਮ ਵੇਸਟ ਨਾ ਹੋਵੇ।
ਅੱਜ ਜੀ ਕਮੇਟੀ ਵਾਲੇ ਮਾੜਾ ਜਿਹਾ ਕਹਿ ਕੇ ਗਏ ਸੀ, ਕਹਿੰਦੇ ਵੀ ਦੋ ਦੋ ਫੁੱਟ ਨਾ ਮਾੜਾ ਜੀ ਥੱਲੇ ਲਾ ਕੇ ਲਾ ਲਿਆ ਕਰੋ ਰੇਹੜੀ। ਕੋਈ ਨਹੀਂ ਜੀ, ਅਸੀਂ ਦੋ ਦੋ ਤਿੰਨ ਫੁੱਟ ਪਿੱਛੇ ਕਰ ਲਾਂਗੇ।
ਪਹਿਲਾਂ ਤੁਹਾਨੂੰ ਦੱਸਿਆ ਹੋਇਆ
ਹਾਂਜੀ, ਕੱਲ੍ਹ ਮਾੜਾ ਜਿਹਾ ਅਨਾਉਂਸਮੈਂਟ ਕਰਕੇ ਗਏ ਸੀ, ਅਸੀਂ ਉਹ 'ਤੇ ਅਮਲ ਕੀਤਾ ਸੀ। ਅੱਜ ਦੋ ਢਾਈ ਫੁੱਟ ਪਹਿਲੇ ਹੀ ਪਿੱਛੇ ਕਰਕੇ ਲਾਈ ਸੀ। ਕੋਈ ਗੱਲ ਨਹੀਂ, ਅੱਜ ਵੀ ਕਹਿ ਗਏ ਅਸੀਂ ਹੋਰ ਪਿੱਛੇ ਕਰ ਲਾਂਗੇ, ਪਰ ਸਾਡਾ ਰੁਜ਼ਗਾਰ ਨਾ ਖੋਹੋ ਜੀ, ਅਸੀਂ ਜਵਾਕ ਪਾਲਦੇ ਹਾਂ ਛੋਟੇ ਛੋਟੇ।
ਵੀ ਤੁਹਾਡੀਆਂ ਰੇਹੜੀਆਂ ਕਰਕੇ ਜਿਹੜੇ ਟ੍ਰੈਫਿਕ 'ਚ ਵਿਘਨ ਪੈਂਦਾ
ਨਹੀਂ ਅ- ਨਹੀਂ, ਅੜਿੱਕਾ ਤਾਂ ਪੈਂਦਾ ਜੀ, ਅਸੀਂ ਵੀ ਮੰਨਦੇ ਹਾਂ ਅੜਿੱਕਾ ਪੈਂਦਾ, ਅਸੀਂ ਪਹਿਲਾਂ ਹੀ ਪਿੱਛੇ ਕਰਕੇ ਲਾ ਲੈਂਦੇ ਹਾਂ। ਯਾਨੀ ਕਿ ਅਸੀਂ ਅਮਲ ਕਰਾਂਗੇ, ਹੁਣ ਅੜਿੱਕਾ ਦੁਬਾਰਾ ਨਹੀਂ ਆਉਣ ਦੇਵਾਂਗੇ, ਵੀ ਦੁਬਾਰਾ ਕਹਿਣ ਦਾ ਮੌਕਾ ਨਹੀਂ ਦੇਵਾਂਗੇ।
ਕੀ ਹੋਇਆ ਅੱਜ? ਕੌਣ ਆਇਆ ਸੀ ਨਗਰ?
कुत्ता दुकाने वाले क्या बोले थे?
ਨਾ, ਕਮ ਕਮ ਕਮੇਟੀ ਵਾਲੇ ਆਏ ਸੀ। ਕੋਈ ਨਾ, ਉਹ ਕਹਿੰਦੇ ਕਿ ਰੇਹੜੀ और ਤੇ ਲੈ ਜਾਓ।
कहाँ खड़ी है तुम्हारी रेड़ी?
हाँ, दुकान का गया।
तुम्हें पहले कहा था उनको ने पहले बताया था भी आज उठाने आएंगे रेडी वगैरह?
ना, किसी ने नहीं बताया।
कुछ भी नहीं बताया?
ना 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 भाई, किसी ने कुछ नहीं बताया।
फिर आज क्या कह के गए आपको?
कौन?
रेडी कमेटी वाले क्या कह के गए हैं?
वो कहेगा रेहड़ी ले आओ रे, तो
फिर आप क्या करोगे अब?
ये अगर वो पीछे करके चल जूगा कम।
आपने कोई किराए किराए पे लिए शॉप शूप कोई?
दुकान तो है नहीं, पर किराया भरदा दुकान का, मतलब पैसे देना और लान दे।
अच्छा। अच्छा।
हाँ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।